ਦੀ ਆਰੰਭਤਾ ਤੋਂ ਪਹਿਲਾਂ ਮਨੋਵਿਰਤੀਆਂ ਨੂੰ ਕਰੀਏ ਜੀ ਇਕਾਗਰ, ਬੜੇ ਅਦਬ ਸਤਿਕਾਰ ਪ੍ਰੇਮ ਦੇ ਨਾਲ ਅੱਜ ਦੇ ਇਸ ਪਾਵਨ ਸ਼ਲੋਕ ਦਾ ਪਾਠ ਕਰੀਏ। ਕੋਈ ਵੀ ਰਸਨਾ ਵਾਂਝੀ ਨਾ ਰਹੇ, ਸਾਰੇ ਕਿਰਪਾ ਕਰੋ ਜੀ, ਸਤਿਗੁਰੂ ਕਿਰਪਾ ਕਰਦੇ ਨੇ। ਘਟ ਘਟ ਮੈਂ ਹਰਿ ਜੂ ਵਸੈ, ਸੰਤਨ ਕਹਿਓ ਪੁਕਾਰ। ਕਹੋ ਨਾਨਕ ਤੇ ਭਜ ਮਨਾ, ਭਉ ਨਿਧ ਉਤਰੈ ਪਾਰ। ਘਟ ਘਟ ਮੈਂ ਹਰਿ ਜੂ ਵਸੈ, ਸੰਤਨ ਕਹਿਓ ਪੁਕਾਰ। ਕਹੋ ਨਾਨਕ ਤੇ ਭਜ ਮਨਾ, ਭਉ ਨਿਧ ਉਤਰੈ ਪਾਰ। ਸੋ ਆਓ ਜੀ, ਇਹ ਪਾਵਨ ਸ਼ਲੋਕ ਸਾਹਿਬ ਧੰਨ ਧੰਨ ਸਤਿਗੁਰੂ Guru ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੀ ਸੁੰਦਰ ਅਤੇ ਮੁਬਾਰਕ ਰਸਨਾ ਤੋਂ ਉਚਾਰਨ ਕੀਤਾ ਹੋਇਆ Guru ਗ੍ਰੰਥ ਸਾਹਿਬ ਜੀਆਂ ਦੇ ਪਾਵਨ ਪਵਿੱਤਰ ਅੰਕ ਨੰਬਰ 1427 ਦੇ ਉੱਪਰ ਸੁਭਾਇਮਾਨ ਹੈ ਔਰ ਗਿਣਤੀ ਦੇ ਮੁਤਾਬਕ ਇਹ 12 ਨੰਬਰ ਸ਼ਲੋਕ ਹੈ। ਸਤਿਗੁਰੂ ਇਸ ਪਾਵਨ ਸ਼ਲੋਕ ਦੇ ਦੁਆਰਾ ਜੋ ਸਾਨੂੰ ਉਪਦੇਸ਼ ਬਖਸ਼ਦੇ ਹਨ, ਸਿੱਖਿਆ ਦਿੰਦੇ ਹਨ, ਸਤਿਗੁਰੂ ਜੀ ਸਮਝਾਉਣਾ ਕਰਦੇ ਨੇ ਕਿ ਹੇ ਪ੍ਰਾਣੀ, ਹੇ ਜੀਵ, ਕਿ ਜਿਹੜਾ ਉਹ ਮਾਲਕ ਹੈ, ਪਰਮੇਸ਼ਰ ਹੈ, ਉਹ ਹਰੇਕ ਦੇ ਹਿਰਦੇ ਦੇ ਵਿੱਚ ਵਸਦਾ ਹੈ। ਕੋਈ ਵੀ ਹਿਰਦਾ ਇਸ ਤਰ੍ਹਾਂ ਦਾ ਨਹੀਂ ਹੈ ਕਿ ਜਿੱਥੇ ਉਹ ਮਾਲਕ ਪਰਮੇਸ਼ਰ ਆਪ ਨਾ ਵਰਤਦਾ ਹੋਵੇ।
ਹੁਣ ਜਦੋਂ ਆਪਾਂ ਸੰਸਾਰ ਨੂੰ ਵੇਖਦੇ ਹਾਂ ਨਾ, ਜਗਤ ਨੂੰ ਵੇਖਦੇ ਹਾਂ, ਇਹਦੇ ਵਿੱਚ ਸਾਨੂੰ ਤਿੰਨ ਤਰ੍ਹਾਂ ਦੇ ਜਿਹੜੇ ਨੇ ਲੋਕ ਵਿਖਦੇ ਨੇ ਔਰ ਆਪਣੀ ਆਪਣੀ ਜਿਹੜੀ ਹੈ ਵੇਖਣ ਦਾ ਨਜ਼ਰੀਆ ਸਾਰਿਆਂ ਦਾ ਵੱਖਰਾ ਵੱਖਰਾ ਹੈ। ਜਿਵੇਂ ਕਿ ਕੁਝ ਇਦਾਂ ਦੇ ਨੇ ਕਿ ਜਿਹੜਾ ਸੰਸਾਰ ਦਾ ਬਾਹਰੀ ਰੂਪ ਵੇਖਦੇ ਨੇ, ਭਾਵ ਇਹ ਜਿਹੜਾ ਹੱਡ ਚੰਮ ਦਾ ਜਿਹੜਾ ਮਾਸ ਬਣਿਆ ਹੋਇਆ ਹੈ, ਕੱਲਾ ਇਹਨੂੰ ਵੇਖਦੇ ਨੇ। ਪਰ ਦੂਜੇ ਇਨਸਾਨ ਉਹ ਨੇ ਜਿਨ੍ਹਾਂ ਨੇ ਥੋੜਾ ਜਿਹਾ ਇਹ ਤੋਂ ਅੱਗੇ ਦਾ ਸਫ਼ਰ ਕੀਤਾ, ਜਿਵੇਂ ਡਾਕਟਰ ਨੇ। ਹੁਣ ਡਾਕਟਰ ਦੀ ਜਿਹੜੀ ਪੜ੍ਹਾਈ ਹੈ, ਜਿਹੜੀ ਉਹਦੀ ਵਿੱਦਿਆ, ਜੋ ਉਹਨੇ ਸਿੱਖਿਆ ਲਈ ਹੈ, ਉਹ ਕਿਸੇ ਸਕੈਨ ਦੇ ਰਾਹੀਂ ਔਰ ਕਿਸੇ ਐਕਸਰੇ ਦੇ ਰਾਹੀਂ ਉਹ ਸਾਡੇ ਜਿਹੜੇ ਅੰਦਰ ਦੇ ਬਾਡੀ ਦੇ ਜਿਹੜੇ ਪਾਰਟ ਨੇ ਨਾ, ਉਹਨਾਂ ਵੀ ਵੇਖ ਲੈਂਦਾ ਹੈ। ਭਾਵ ਮੰਨ ਲਓ ਸਾਡੀ ਕਿਸੇ ਕੋਈ ਹੱਡੀ ਦੇ ਵਿੱਚ ਕੋਈ ਜਿਹੜਾ ਫ੍ਰੈਕਚਰ ਹੋਇਆ ਹੈ, ਪਰ ਸਾਨੂੰ ਨਹੀਂ ਪਤਾ, ਡਾਕਟਰ ਕੋਲੇ ਜਾਵਾਂਗੇ ਤੇ ਕੋਈ ਉਹ ਐਕਸਰਾ ਕਰੇਗਾ, ਸਕੈਨ ਕਰੇਗਾ ਤੇ ਉਸ ਦੇ ਰਾਹੀਂ ਉਹ ਵੇਖ ਲਏਗਾ ਤੇ ਸਾਨੂੰ ਦੱਸ ਦੇਗਾ ਕਿ ਇੱਥੇ ਇੱਕ ਜਿਹੜਾ ਤੁਹਾਡੇ ਕਿਤੇ ਨਾ ਕਿਤੇ ਕੋਈ ਨਾ ਕੋਈ ਚੋਟ ਹੈ ਔਰ ਸਾਨੂੰ ਉਸ ਦੀ ਦਵਾਈ ਦੇਗਾ। ਔਰ ਤੀਸਰੇ ਇਨਸਾਨ ਉਹ ਨੇ, ਸਤਿਗੁਰੂ ਕਹਿੰਦੇ, ਜਿਹੜੇ ਕਹਿੰਦੇ ਨੇ ਆਪਣੇ ਅੰਦਰ ਵਸਦੇ ਮਾਲਕ ਨੂੰ, ਪਰਮੇਸ਼ਰ ਨੂੰ ਜਿਹੜਾ ਵੇਖਦੇ ਨੇ। ਜਲ ਕੀ ਭੀਤ ਪਵਨ ਕਾ ਥੰਬਾ, ਰਕਤ ਬੂੰਦ ਕਾ ਗਾਰਾ, ਹਾਡ ਮਾਸ ਨਾੜੀ ਕੋ ਪਿੰਜਰ ਪੰਖੀ ਬਸੇ ਵਿਸਾਰਾ। ਤਿੰਨ ਤਰ੍ਹਾਂ ਦੀ ਬਿਰਤੀ ਦੇ ਲੋਕ ਨੇ। ਹੁਣ ਸਤਿਗੁਰੂ ਕਹਿੰਦੇ ਨੇ ਅਸਲ ਕਾਰਨ ਕੀ ਸੀ ਇਸ ਸੰਸਾਰ ਦੇ ਵਿੱਚ, ਇਸ ਜਗਤ ਦੇ ਵਿੱਚ ਆਉਣ ਦਾ? ਉਹ ਇਹ ਸੀ ਕਿ ਹਰ ਇੱਕ ਪ੍ਰਾਣੀ ਨੇ ਜਿਹੜਾ ਉਹ ਮਾਲਕ ਪਰਮੇਸ਼ਰ ਹੈ, ਜਿਹੜਾ ਸਭਨਾ ਥਾਵਾਂ ਤੇ ਮੌਜੂਦ ਹੈ, ਹਰ ਇੱਕ ਦੇ ਹਿਰਦੇ ਦੇ ਵਿੱਚ ਵਸਿਆ ਹੋਇਆ ਹੈ, ਉਹਨੂੰ ਵੇਖਣ ਦਾ। ਜਿਹਦੇ ਬਾਰੇ ਸਤਿਗੁਰੂ ਜੀ ਦੇ ਪਾਵਨ ਬਚਨ ਪੜ੍ਹਦੇ ਆ, ਏਕ ਅਨੇਕ ਵਿਆਪਕ ਪੂਰਕ ਜਤ ਦੇਖੋ ਤਤ ਸੋਈ, ਮਾਇਆ ਚਿੱਤਰ ਬਚਿੱਤਰ ਬਮੋਹਿਤ ਬਿਰਲਾ ਬੂਝੇ ਕੋਈ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਸੂਤ ਏਕ ਸਤ ਸਹੰਸ ਜੈਸੇ ਓਤ ਪੋਤ ਪ੍ਰਭ ਸੋਈ। ਕਹਿੰਦੇ ਨੇ ਜਿਵੇਂ ਇੱਕ ਤਾਗਾ ਹੈ, ਉਸ ਦੇ ਵਿੱਚ ਮਣਕੇ ਪਰੋਏ ਹੋਏ ਨੇ। ਹੁਣ ਅਸੀਂ ਕੀ ਦੇਖਦੇ ਪਏ ਹਾਂ? ਸਿਰਫ ਮਣਕਿਆਂ ਨੂੰ, ਮਣਕਿਆਂ ਨੂੰ ਵੇਖਦੇ ਪਏ ਆ। ਜਿਹੜਾ ਉਹਦੇ ਵਿੱਚ ਪਿਆ ਹੋਇਆ ਤਾਗਾ ਨਾ, ਅਸੀਂ ਉਹਨੂੰ ਨਹੀਂ ਵੇਖਦੇ ਪਏ। ਸਾਡੀ ਸੁਰਤ ਦੇ ਵਿੱਚ ਕੀ ਹੈ? ਬਸ ਜਿਹੜੇ ਉਸ ਤਾਗੇ ਦੇ ਵਿੱਚ ਮਣਕੇ ਪਰੋਏ ਹੋਏ ਨੇ। ਪਰ ਸਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਜਿਹੜੇ ਉਹ ਮਣਕੇ ਨੇ ਨਾ, ਉਹ ਤਾਗੇ ਕਰਕੇ ਨੇ। ਜੇ ਵਿੱਚੋਂ ਤਾਗਾ ਕੱਟ ਦਿੱਤਾ ਜਾਵੇ ਤਾਂ ਗੁਰੂ ਪਿਆਰ ਵਾਲਿਓ, ਉਹ ਮਣਕੇ ਨੇ ਨਾ ਸਭ ਖਿੱਲਰ ਜਾਣਗੇ। ਹੁਣ ਇਸੇ ਤਰ੍ਹਾਂ ਹੀ ਸਤਿਗੁਰੂ ਸਾਨੂੰ ਸਮਝਾਉਂਦੇ ਨੇ ਕਿ ਹੇ ਪ੍ਰਾਣੀ, ਹੇ ਜੀਵ, ਇਹ ਜੋ ਵੀ ਤੂੰ ਜਗਤ ਸੰਸਾਰ ਤੂੰ ਵੇਖ ਰਿਹਾ ਨਾ, ਇਹਦੇ ਵਿੱਚ ਜਿਹੜੀ ਜੋਤ ਹੈ ਉਹ ਇੱਕ ਮਾਲਕ ਦੀ, ਪਰਮੇਸ਼ਰ ਦੀ ਕਹਿੰਦੇ ਨੇ ਟਿਕੀ ਹੋਈ ਹੈ। ਸੂਤ ਏਕ ਸਤ ਸਹੰਸ ਜੈਸੇ ਓਤ ਪੋਤ ਪ੍ਰਭ ਸੋਈ, ਜਲ ਤਰੰਗ ਅਰ ਫੇਨ ਬੁਦਬੁਦਾ, ਜਲ ਤੇ ਭਿੰਨ ਨਾ ਹੋਈ। ਹੁਣ ਪਾਣੀ ਹੈ, ਹੁਣ ਪਾਣੀ ਦੇ ਵਿੱਚ ਜਿਹੜੀਆਂ ਤਰੰਗਾਂ ਨੇ ਜਾਂ ਜਿਹੜੇ ਪਾਣੀ ਦੇ ਵਿੱਚ ਬੁਲਬੁਲੇ ਨੇ ਵੰਡ ਰਹੇ, ਸਾਰਿਆਂ ਦਾ ਧਿਆਨ ਕਿੱਥੇ ਹੈ? ਉਹ ਤਰੰਗਾਂ ਵੱਲ ਹੀ, ਤੇ ਜਾਂ ਜਿਹੜੇ ਉਹਦੇ ਵਿੱਚ ਬੁਲਬੁਲੇ ਵੰਡ ਰਹੇ ਨੇ। ਸਾਡਾ ਧਿਆਨ ਤਾਂ ਇੱਥੇ ਹੀ ਹੁੰਦਾ ਹੈ ਨਾ। ਆਮ ਤੌਰ ਤੇ ਅਸੀਂ ਕਿਤੇ ਜੇ ਜਾਈਏ ਵੀ, ਕਿਤੇ ਤਰੰਗਾਂ ਲਹਿਰਾਂ ਉੱਠਦੀਆਂ ਹੋਣ, ਪਾਣੀ ਥੋੜੀ ਦੇਖਣ ਜਾਂਦੇ, ਕਿਉਂਕਿ ਪਾਣੀ ਤਾਂ ਸਾਡੇ ਘਰ ਦੇ ਵਿੱਚ ਵੀ ਹੈ ਨਾ, ਪਾਣੀ ਤਾਂ ਹੋਰ ਵੀ ਥਾਵਾਂ ਤੇ ਬਹੁਤ ਹੋਵੇਗਾ। ਪਰ ਦੇਖਣ ਅਗਲਾ ਕੀ ਜਾਂਦਾ ਕਿ ਉੱਥੇ ਜੀ ਲਹਿਰਾਂ ਨੇ, ਉੱਥੇ ਤਰੰਗਾਂ ਉੱਠਦੀਆਂ ਨੇ ਜੀ। ਪਰ ਉਹ ਤਰੰਗਾਂ ਨੇ ਜਿਹੜੀਆਂ, ਉਹ ਲਹਿਰਾਂ ਨੇ, ਕਿਹਦੇ ਕਰਕੇ ਨੇ? ਪਾਣੀ ਕਰਕੇ ਨੇ। ਤਰੰਗਾਂ ਕਰਕੇ ਪਾਣੀ ਨਹੀਂ ਹੈ, ਲਹਿਰਾਂ ਕਰਕੇ ਪਾਣੀ ਨਹੀਂ ਹੈ, ਪਾਣੀ ਕਰਕੇ ਤਰੰਗਾਂ ਨੇ, ਪਾਣੀ ਕਰਕੇ ਲਹਿਰਾਂ ਨੇ। ਹਾਂ, ਇਹ ਤਾਂ ਹੋ ਸਕਦਾ ਕਿ ਤਰੰਗਾਂ, ਲਹਿਰਾਂ, ਬੁਲਬੁਲੇ ਨਾ ਹੋਣ, ਪਾਣੀ ਹੋਏਗਾ। ਤੇ ਸਤਿਗੁਰੂ ਕਿਰਪਾ ਕਰਦੇ ਨੇ, ਉਹ ਮਾਲਕ ਪਰਮੇਸ਼ਰ ਇਦਾਂ ਹੀ ਹੈ। ਉਹ ਕਹਿੰਦੇ ਨੇ ਭਾਈ ਸਾਡੇ ਸਭਨਾਂ ਦੇ ਹਿਰਦਿਆਂ ਦੇ ਵਿੱਚ ਵਸਦਾ ਹੈ। ਘਟ ਘਟ ਮੈਂ ਹਰ ਜੂ ਵਸੈ, ਸੰਤਨ ਕਹਿਓ ਪੁਕਾਰ। ਜਿਨ੍ਹਾਂ ਨੇ ਕਹਿੰਦੇ ਨੇ ਉਸ ਮਾਲਕ ਨੂੰ, ਪਰਮੇਸ਼ਰ ਨੂੰ ਕਹਿੰਦੇ ਨੇ ਸਮਝ ਲਿਆ, ਪਹਿਚਾਣ ਲਿਆ, ਉਹਨਾਂ ਨੇ ਤਾਂ ਫਿਰ ਕਹਿੰਦੇ ਨੇ ਪੁਕਾਰ ਪੁਕਾਰ ਕੇ ਇਹ ਗੱਲ ਆਖੀ ਹੈ ਕਿ ਹੇ ਸੰਸਾਰੀ ਲੋਕੋ, ਉਹ ਰੱਬ, ਉਹ ਮਾਲਕ ਪਰਮੇਸ਼ਰ ਭਾਈ ਸਭਨਾਂ ਦੇ ਹਿਰਦਿਆਂ ਦੇ ਵਿੱਚ ਵਸਦਾ ਹੈ। ਇਸੇ ਕਰਕੇ ਭਗਤ ਸਾਹਿਬਾਨ ਜੀ ਨੂੰ ਕਹਿਣਾ ਪੈ ਗਿਆ ਸੀ ਨਾ, ਦੱਖਣ ਦੇਖ ਹਰੀ ਕਾ ਵਾਸਾ, ਪੱਛਮ ਅੱਲਾ ਮਕਾਮਾ, ਦਿਲ ਮੇ ਖੋਜ ਦਿਲੇ ਦਿਲ ਖੋਜੋ, ਇਹੀ ਠੌਰ ਮਕਾਮਾ। ਰੱਬ ਤਾਂ ਭਾਈ ਸਾਡੇ ਅੰਦਰ ਹੈ, ਕਿਤੇ ਬਾਹਰ ਨਹੀਂ ਹੈ। ਮੈਂ ਆਪ ਜੀ ਦੇ ਨਾਲ ਇੱਕ ਛੋਟੀ ਜਿਹੀ ਘਟਨਾ ਸਾਂਝੀ ਕਰਾਂ। ਇੱਕ ਤਿਉਹਾਰ ਸੀ, ਕਹਿੰਦੇ ਨੇ ਉਹ ਤਿਉਹਾਰ ਤੇ ਨਾ ਹਰ ਕੋਈ ਦੀਵੇ ਜਗਾਇਆ ਕਰਦਾ ਸੀ। ਇੱਕ ਬਹੁਤ ਅਮੀਰ ਬੰਦਾ ਆਇਆ, ਗੱਡੀ ਦੇ ਵਿੱਚ ਉਤਰਿਆ ਤੇ ਉਹਦੇ ਕੋਲੇ ਸੋਨੇ ਦਾ ਦੀਵਾ, ਸੋਨੇ ਦੇ ਦੀਵੇ ਦੇ ਵਿੱਚ ਉਹਨੇ ਤੇਲ ਪਾਇਆ ਤੇ ਬਾਲ ਦਿੱਤਾ। ਉਸ ਤੋਂ ਥੋੜੇ ਸਮੇਂ ਬਾਅਦ ਇੱਕ ਲੁਹਾਰ ਆਇਆ। ਹੁਣ ਉਹਦੇ ਕੋਲੇ ਉਹਨੇ ਇੱਕ ਲੋਹੇ ਦਾ ਟੁਕੜਾ, ਉਹਨੂੰ ਕੁੱਟਿਆ, ਉਹਦਾ ਕੁੱਟ ਕੇ ਦੀਵਾ ਬਣਾ ਲਿਆ, ਕਿਉਂਕਿ ਕਾਰੀਗਰ ਹੈ ਨਾ, ਜਾਣਦਾ ਸਭ ਕੁਝ ਕਰਨਾ। ਉਹਨੇ ਉਹਦੇ ਵਿੱਚ ਤੇਲ ਪਾਇਆ, ਦੀਵਾ ਬਾਲ ਦਿੱਤਾ। ਇੰਨੇ ਨੂੰ ਉਸ ਸੁਨਿਆਰੇ ਨੇ ਵੇਖ ਲਿਆ, ਮਾਫ ਕਰਨਾ, ਸੋਨੇ ਦੇ ਦੀਵੇ ਵਾਲੇ ਨੇ ਵੇਖ ਲਿਆ, ਅਮੀਰ ਵਿਅਕਤੀ ਨੇ। ਕਹਿੰਦਾ ਤੂੰ ਮੇਰੇ ਦੀਵੇ ਦੇ ਬਰਾਬਰ ਕਿਉਂ ਕਹਿੰਦੇ ਨੇ ਇਹ ਦੀਵਾ ਬਾਲਿਆ? ਕਹਿੰਦੇ ਨੇ ਮੇਰਾ ਦੀਵਾ ਸੋਨੇ ਦਾ ਹੈ ਤੇ ਤੇਰਾ ਲੋਹੇ ਦਾ। ਹਲੇ ਆਪਸ ਵਿੱਚ ਝਗੜ ਹੀ ਰਹੇ ਸੀ, ਜਾਨੂੰ ਇੱਕ ਘੁਮਿਆਰ ਆ ਗਿਆ। ਉਹਨੇ ਮਿੱਟੀ ਦਾ ਬਣਾਇਆ ਹੋਇਆ ਸੀ, ਉਹਨੇ ਮਿੱਟੀ ਦਾ ਦੀਵਾ ਬਣਾਇਆ, ਉਹਨੇ ਤੇਲ ਪਾਇਆ ਉਹਦੇ ਵਿੱਚ ਤੇ ਬਾਲ ਦਿੱਤਾ। ਤਿੰਨੇ ਆਪਸ ਵਿੱਚ ਜਿਹੜੇ ਨੇਗੇ ਬਹਿਸਣ ਲੱਗੇ। ਇਹਨਾਂ ਨੂੰ ਇੱਕ ਦਾਨਾ ਸੱਜਣ ਆਇਆ, ਸੂਝਵਾਨ। ਉਹ ਕਹਿੰਦਾ ਕੀ ਗੱਲ ਭਾਈ, ਕਿਸ ਗੱਲ ਤੋਂ ਝਗੜਦੇ ਪਏ ਹੋ? ਜਿਹਦਾ ਸੋਨੇ ਦਾ ਦੀਵਾ ਸੀ ਨਾ, ਉਹ ਕਹਿੰਦਾ ਦੇਖੋ ਜੀ, ਮੇਰਾ ਸੋਨੇ ਦਾ ਦੀਵਾ, ਇਹ ਦੋਨੇ ਜਾਣੇ ਨਾ ਮੇਰੇ ਦੀਵੇ ਦੇ ਲਾਗੇ ਕਹਿੰਦੇ ਨੇ ਦੀਵਾ ਬਾਲ ਕੇ ਬਹਿ ਗਏ, ਇਹਦਾ ਲੋਹੇ ਦਾ ਤੇ ਦੂਸਰੇ ਦਾ ਮਿੱਟੀ ਦਾ। ਤੇ ਦੂਸਰਾ ਕਹਿੰਦਾ ਦੇਖੋ ਜੀ, ਮੇਰਾ ਜਿਹੜਾ ਹੈਗਾ ਲੋਹੇ ਦਾ, ਕਿ ਇਹ ਮਿੱਟੀ ਵਾਲੇ ਨੇ ਮੇਰੇ ਨਾਲ ਬਾਲ ਕੇ ਰੱਖ ਦਿੱਤਾ। ਉਹਨੇ ਕਿਹਾ, ਕਹਿੰਦੇ ਨੇ ਮੈਨੂੰ ਦੱਸੋ ਦੀਵਾ ਬਾਲਿਆ ਕਿਉਂ ਹੈ? ਕਹਿੰਦੇ ਨੇ ਦੀਵਾ ਬਾਲਿਆ ਇਸ ਲਈ ਕਿ ਇਹ ਲਾਈਟ ਦੇਵੇਗਾ, ਇਹ ਪ੍ਰਕਾਸ਼ ਦੇਵੇਗਾ। ਕਹਿੰਦੇ ਨੇ ਹੁਣ ਮੈਨੂੰ ਗੱਲ ਸਮਝਾਓ ਕਿ ਜਿਹਦਾ ਸੋਨੇ ਦਾ ਦੀਵਾ ਬਲਦਾ ਪਿਆ ਉਹਦੀ ਲਾਈਟ ਸੋਨੇ ਦੀ ਹੈ, ਔਰ ਜਿਹਦਾ ਲੋਹੇ ਦਾ ਦੀਵਾ ਬਲਦਾ ਪਿਆ ਉਹਦੀ ਲਾਈਟ ਲੋਹੇ ਦੀ ਹੈ, ਤੇ ਜਾਂ ਫਿਰ ਜਿਹਦਾ ਮਿੱਟੀ ਦਾ ਬਲਦਾ ਪਿਆ ਉਹਦੀ ਲਾਈਟ ਜਿਹੜੀ ਹੈ ਮਿੱਟੀ ਦੀ ਹੈ। ਲਾਈਟ ਤਾਂ ਇੱਕੋ ਹੀ ਹੈ ਨਾ, ਪ੍ਰਕਾਸ਼ ਤਾਂ ਇੱਕੋ ਹੀ ਹੈ, ਚਾਨਣ ਤਾਂ ਇੱਕੋ ਹੀ ਹੈ। ਕਹਿੰਦੇ ਨੇ ਕਿਉਂ ਝਗੜਿਆਂ ਦੇ ਵਿੱਚ ਪਏ ਹੋਏ ਹੋ? ਸਾਡਾ ਮਕਸਦ ਇਹ ਨਹੀਂ ਕਿ ਦੀਵਾ ਲੋਹੇ ਦਾ, ਸਾਡਾ ਮਕਸਦ ਇਹ ਨਹੀਂ ਕਿ ਦੀਵਾ ਸੋਨੇ ਦਾ, ਸਾਡਾ ਮਕਸਦ ਇਹ ਨਹੀਂ ਕਿ ਦੀਵਾ ਮਿੱਟੀ ਦਾ, ਸਾਡਾ ਤਾਂ ਮਕਸਦ ਇਹ ਹੈ ਕਿ ਬਸ ਲਾਈਟ ਆ ਰਹੀ ਹੈ, ਪ੍ਰਕਾਸ਼ ਆ ਰਿਹਾ ਹੈ। ਤੇ ਇਦਾਂ ਹੀ ਸਤਿਗੁਰੂ ਕਹਿੰਦੇ ਨੇ ਉਸ ਮਾਲਕ ਨੇ, ਪਰਮੇਸ਼ਰ ਨੇ ਇੱਕੋ ਮਿੱਟੀ ਤੋਂ ਪਤਾ ਨਹੀਂ ਕਿ ਕਿੰਨੇ ਕੁ ਦੀਵੇ ਤਿਆਰ ਕਰ ਦਿੱਤੇ।
ਉਸ ਅਕਾਲ ਪੁਰਖ ਨੇ ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਣ ਹਾਰੇ। ਉਸ ਮਾਲਕ ਨੇ, ਪਰਮੇਸ਼ਰ ਨੇ ਇੱਕ ਮਿੱਟੀ ਤੋਂ ਭਾਵ ਪੰਜ ਤੱਤਾਂ ਨੂੰ ਇਕੱਠੇ ਕੀਤਾ, ਅਨੇਕਾਂ ਤਰ੍ਹਾਂ ਦੇ ਦੀਵੇ ਤਿਆਰ ਕਰ ਦਿੱਤੇ ਗੁਰੂ ਪਿਆਰ ਵਾਲਿਓ। ਫਿਰ ਇਹਨਾਂ ਦੇ ਵਿੱਚ ਜਿਹੜਾ ਫਰਕ ਕਿੱਥੋਂ ਪੈ ਗਿਆ ਕਿ ਮੈਂ ਵੱਡਾ ਤੂੰ ਛੋਟਾ, ਉੱਚਾ ਨੀਵਾਂ, ਜਾਤ ਬਰਾਦਰੀ ਦੇ ਨਾਂ ਤੇ ਅਸੀਂ ਜਿਹੜਾ ਗੁਰੂ ਪਿਆਰ ਵਾਲਿਓ ਆਪਣੇ ਮਨਾਂ ਦੇ ਵਿੱਚ ਫਰਕ ਪਾਈ ਬੈਠੇ ਆ। ਸਤਿਗੁਰੂ ਕਹਿੰਦੇ ਨੇ ਪਿਆਰਿਆ, ਕਹਿੰਦੇ ਨੇ ਇਹਨਾਂ ਚੱਕਰਾਂ ਦੇ ਵਿੱਚ ਨਾ ਪੈ, ਇਸ ਦੀਵਿਆਂ ਦੇ ਅੰਦਰ ਨਾ ਜਿਹੜੇ ਮਨੁੱਖ ਰੂਪੀ ਦੀਵੇ ਨੇ, ਇਹਨਾਂ ਦੇ ਵਿੱਚ ਕਹਿੰਦੇ ਨੇ ਜਿਹੜੀ ਜੋਤ ਹੈ ਉਹ ਇੱਕ ਅਕਾਲ ਪੁਰਖ ਪਰਮੇਸ਼ਰ ਦੀ ਵਰਤ ਰਹੀ ਹੈ। ਕਹਿੰਦੇ ਨੇ ਉਹਨੂੰ ਸਮਝਣ ਦਾ ਯਤਨ ਕਰੋ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਉਹ ਸਾਡੇ ਅੰਦਰ ਤਾਂ ਜਿਹੜੀ ਜੋਤ ਹੈ ਨਾ ਉਹ ਇੱਕ ਦੀ ਹੈ, ਹੁਣ ਉਹ ਵੱਡੀ ਛੋਟੀ ਥੋੜੀ ਹੈ। ਹੁਣ ਰੱਬ ਇਹਦਾ ਥੋੜੀ ਹੈ ਕਿ ਗੁਰੂ ਪਿਆਰ ਵਾਲਿਓ ਉਹ ਵੱਡਾ ਛੋਟਾ ਹੈ। ਰੱਬ ਤਾਂ ਇੱਕ ਸਮਾਨ ਹੈ, ਇੱਕ ਬਰਾਬਰ ਹੈ ਨਾ। ਤੇ ਸਤਿਗੁਰੂ ਅੱਜ ਦੇ ਪਾਵਨ ਵਚਨਾਂ ਦੁਆਰਾ ਸਾਨੂੰ ਸਮਝਾਉਂਦੇ ਨੇ ਫਿਰ ਇਦਾਂ ਹੀ, ਘਟ ਘਟ ਮੈਂ ਹਰ ਜੂ ਵਸੈ ਸੰਤਨ ਕਹਿਓ ਪੁਕਾਰ। ਜਿਨ੍ਹਾਂ ਨੇ ਇਸ ਗੱਲ ਨੂੰ ਸਮਝਿਆ, ਜਿਨ੍ਹਾਂ ਨੇ ਬਹੁਤ ਨੇੜਿਓਂ ਵੇਖਿਆ ਗੁਰੂ ਪਿਆਰ ਵਾਲੋ ਇਸ ਪ੍ਰਕਿਰਤੀ ਨੂੰ, ਤੇ ਅੱਗੇ ਕਿਰਪਾ ਕਰਦੇ ਨੇ, ਕਹੋ ਨਾਨਕ ਤੇ ਭਜ ਮਨਾ ਭਉ ਨਿਧ ਉਤਰੈ ਪਾਰ। ਸਤਿਗੁਰੂ ਆਖਦੇ ਨੇ, ਹੇ ਮੇਰਿਆ ਮਨਾ, ਕਹਿੰਦੇ ਉਸ ਮਾਲਕ ਦਾ ਪਰਮੇਸ਼ਰ ਦਾ ਭਜਨ ਕਰਿਆ ਕਰ, ਉਹਦੇ ਨਾਲ ਕਹਿੰਦੇ ਨੇ ਸੁਰਤੀ ਵਿਰਤੀ ਨੂੰ ਜੋੜ, ਐਵੇਂ ਨਾ ਕਹਿੰਦੇ ਨੇ ਕਿਸੇ ਪ੍ਰਤੀ ਈਰਖਾ ਬੈਰ ਵਿਰੋਧ ਕਹਿੰਦੇ ਨੇ ਮਨ ਦੇ ਵਿੱਚ ਕਹਿੰਦੇ ਨੇ ਪਾ, ਇੱਕ ਨਜ਼ਰ ਦੇ ਨਾਲ ਵੇਖ ਸਾਰਿਆਂ ਨੂੰ। ਉਹ ਸਾਰਿਆਂ ਦੇ ਵਿੱਚ ਇੱਕ ਮਾਲਕ ਦੀ, ਇੱਕ ਪਰਮੇਸ਼ਰ ਦੀ ਜਿਹੜੀ ਜੋਤ ਹੈ ਵਰਤ ਰਹੀ ਹੈ। ਕਹੋ ਨਾਨਕ ਤੇ ਭਜ ਮਨਾ ਭਉ ਨਿਧ ਉਤਰੇ ਪਾਰ। ਕਹਿੰਦੇ ਨੇ ਫਿਰ ਕੀ ਹੋਏਗਾ, ਇਸ ਭਜਨ ਦੀ ਬਰਕਤ ਦੇ ਨਾਲ, ਇਹਦੀ Simran ਦੇ ਨਾਲ ਜਦੋਂ ਤੂੰ ਮਾਲਕ ਦੇ ਨਾਲ ਜੁੜੇਗਾ ਤੇ ਕਹਿੰਦੇ ਨੇ ਭਵਜਲ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਏਗਾ। ਭਾਵ ਤੇਰੇ ਅੰਦਰ ਜਿਹੜੀ ਈਰਖਾ, ਬੈਰ, ਵਿਰੋਧ, ਦਵੈਸ਼ ਤੇਰੇ ਅੰਦਰ ਜਿਹੜੇ ਬਣੇ ਹੋਏ ਨੇ, ਕਹਿੰਦੇ ਨੇ ਸਾਰੇ ਦੂਰ ਹੋ ਜਾਣਗੇ, ਤਰ ਜਾਏਗਾ ਕਹਿੰਦੇ ਨੇ ਤੂੰ। ਸਭ ਕੁਝ ਕਹਿੰਦੇ ਨੇ ਤੇਰੀ ਸੋਚ ਦੇ ਵਿੱਚੋਂ ਕਹਿੰਦੇ ਨੇ ਇਹ Guru ਨੇ ਖਤਮ ਕਰ ਦੇਣਾ, ਤੈਨੂੰ ਸਮਝਾ ਦੇਣਾ Guru ਨੇ। ਸਭੇ ਸਾਂਝੀ ਬਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਜੀਓ। ਫਿਰ ਤੈਨੂੰ ਪਤਾ ਲੱਗ ਜਾਣਾ ਕਿ ਸਾਰੇ ਹੀ ਗੁਰੂ ਪਿਆਰ ਵਾਲੋ ਇੱਕੋ ਹੀ ਮਾਲਕ ਦੇ ਪਰਮੇਸ਼ਰ ਦੇ ਜਿਹੜੇ ਧੀਆਂ ਪੁੱਤਰ ਨੇ, ਇੱਕ ਪਿਤਾ ਇੱਕ ਕੇ ਹਮ ਬਾਰਕ। ਇਹ ਗੱਲ ਦੀ ਸਮਝ ਆ ਜਾਵੇਗੀ ਕਿ ਅਸੀਂ ਸਾਰੇ ਹੀ ਇੱਕੋ ਹੀ ਮਾਲਕ ਦੇ ਜਿਹੜੇ ਧੀਆਂ ਪੁੱਤਰ ਹਾਂ, ਫਰਕ ਕੋਈ ਨਹੀਂ ਹੈ।
ਤੇ ਇਦਾਂ ਹੀ ਸਤਿਗੁਰੂ ਅੱਜ ਦੇ ਪਾਵਨ ਬਚਨਾਂ ਦੁਆਰਾ ਸਮਝਾਉਂਦੇ ਨੇ, ਘਟ ਘਟ ਮੈਂ ਹਰ ਜੂ ਵਸੈ ਸੰਤਨ ਕਹਿਓ ਪੁਕਾਰ, ਕਹੋ ਨਾਨਕ ਤਿਹ ਭਜ ਮਨਾ ਭਉ ਨਿਧ ਉਤਰੈ ਪਾਰ। ਕਹਿੰਦੇ ਨੇ ਤੂੰ ਫਿਰ ਇਸ ਭਵਜਲ ਸੰਸਾਰ ਸਮੁੰਦਰ ਦੇ ਵਿੱਚੋਂ ਪਾਰ ਲੰਘ ਜਾਏਗਾ, ਇਸ ਜਗਤ ਦੇ ਵਿੱਚੋਂ ਤੂੰ ਪਾਰ ਲੰਘ ਜਾਏਗਾ। ਜਿਹੜਾ ਜਗਤ, ਜਿਹੜਾ ਸੰਸਾਰ ਪਤਾ ਨਹੀਂ ਕਿੰਨੇ ਕੁ ਤਰ੍ਹਾਂ ਦੀ ਅੰਦਰ ਈਰਖਾ, ਵੈਰ, ਵਿਰੋਧ ਲੈ ਕੇ ਕਹਿੰਦੇ ਨੇ ਆਪਣੀ ਜ਼ਿੰਦਗੀ ਦਾ ਸਫ਼ਰ ਕਹਿੰਦੇ ਨੇ ਕਰ ਰਿਹਾ ਏ। ਤੇ ਸਤਿਗੁਰੂ ਕਹਿੰਦੇ ਨੇ ਫਿਰ ਤੇਰੀ ਜ਼ਿੰਦਗੀ ਦੇ ਵਿੱਚੋਂ ਇਹ ਸਭ ਕੁਝ ਜਿਹੜਾ ਦੂਰ ਹੋ ਜਾਏਗਾ। ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਭਾਵ ਜਦੋਂ ਮੈਂ Guru ਦੀ ਸੰਗਤ ਨੂੰ ਮਾਣਿਆ, Guru ਕੋਲੇ ਆਇਆ, Guru ਕੋਲੇ ਬੈਠਿਆ, Guru ਨੂੰ ਸੁਣਿਆ, Guru ਨੂੰ ਸਮਝਿਆ, ਤੇ Guru ਨੇ ਮੇਰੇ ਮਨ ਦੇ ਵਿੱਚੋਂ ਆ ਸਾਰੀਆਂ ਜਿਹੜੀਆਂ ਅਨੇਕਾਂ ਤਰ੍ਹਾਂ ਦੀ ਤਾਤ ਪਰਾਈ, ਭਾਵ ਈਰਖਾ ਸੀ, ਵੈਰ ਵਿਰੋਧ ਮੇਰੇ ਮਨ ਦੇ ਵਿੱਚ ਕਹਿੰਦੇ ਨੇ ਪਏ ਹੋਏ ਸਨ, Guru ਨੇ ਸਾਰੇ ਦੂਰ ਕਰ ਦਿੱਤੇ। Guru ਨੇ ਸਮਝਾ ਦਿੱਤਾ ਕਿ ਭਾਈ ਉਹ ਮਾਲਕ ਪਰਮੇਸ਼ਰ ਦੀ ਜਿਹੜੀ ਜੋਤ ਹੈ ਨਾ, ਉਹ ਸਾਰਿਆਂ ਦੇ ਵਿੱਚ ਕਹਿੰਦੇ ਨੇ ਉਹ ਇੱਕੋ ਜਿਹੀ ਵਰਤ ਰਹੀ ਹੈ ਤੇ ਕੋਈ ਇੱਥੇ ਵੱਖਰਾ ਨਹੀਂ। ਰੱਬ ਭਾਈ ਨਾ ਤਾਂ ਕਹਿੰਦੇ ਨੇ ਰੱਬ ਮੁਸਲਮਾਨ ਹੈ, ਨਾ ਰੱਬ ਹਿੰਦੂ ਹੈ, ਨਾ ਰੱਬ ਜੈਨੀ ਹੈ, ਨਾ ਰੱਬ ਬੋਧੀ ਹੈ ਤੇ ਨਾ ਰੱਬ ਸਿੱਖ ਹੈ। ਗੁਰੂ ਪਿਆਰ ਵਾਲਿਓ, ਰੱਬ ਤਾਂ ਇੱਕ ਹੈ। ਇਹ ਤਾਂ ਅਸੀਂ ਇੱਥੇ ਬਣਾ ਕੇ ਗੁਰੂ ਪਿਆਰ ਵਾਲਿਓ ਵੰਡੀਆਂ ਪਾ ਲਈਆਂ ਸੰਸਾਰ ਦੇ ਵਿੱਚ ਕਿ ਫਲਾਣਾ ਹਿੰਦੂ, ਫਲਾਣਾ ਸਿੱਖ, ਫਲਾਣਾ ਮੁਸਲਮਾਨ, ਫਲਾਣਾ ਜੈਨੀ, ਬੋਧੀ, ਇਹ ਅਸੀਂ ਬਣਾਇਆ। ਰੱਬ ਥੋੜੀ ਗੁਰੂ ਪਿਆਰ ਵਾਲਿਓ ਜਿਹੜਾ ਇਹਨਾਂ ਚੱਕਰਾਂ ਦੇ ਵਿੱਚ ਪਿਆ ਹੋਇਆ ਹੈ। ਤੇ ਜਿੱਦਣ ਕਿਤੇ ਇਹ ਗੱਲ ਦੀ ਸਾਨੂੰ ਸਮਝ ਆ ਗਈ, ਫਿਰ ਅਸੀਂ ਸਾਰੇ ਇਕੱਠੇ ਹੋ ਕੇ ਗੁਰੂ ਪਿਆਰ ਵਾਲਿਓ ਜਿਹੜਾ ਨਾ ਇੱਕੋ ਹੀ ਜਿਹੜਾ ਚਾਦਰ ਤੇ ਜਿਹੜਾ ਬੈਠਾਂਗੇ। ਤੇ ਸਤਿਗੁਰੂ ਇਹ ਸਾਨੂੰ ਪਾਵਨ ਬਾਣੀ ਦੇ ਵਿੱਚ ਸਮਝਾਉਣ ਦਾ ਜ਼ਿਕਰ ਕਰਦੇ ਨੇ ਕਿ ਹੇ ਪ੍ਰਾਣੀ, ਹੇ ਜੀਵ, ਕਹਿੰਦੇ ਨੇ ਉਹ ਮਾਲਕ ਪਰਮੇਸ਼ਰ ਭਾਈ ਸਾਰਿਆਂ ਦੇ ਹਿਰਦਿਆਂ ਦੇ ਵਿੱਚ ਵਸਦਾ ਹੈ ਤੇ ਉਹਨੂੰ ਆਪਣੇ ਅੰਦਰੋਂ ਵੇਖਣ ਦਾ ਯਤਨ ਕਰ। ਤੇ ਜਦੋਂ ਕਹਿੰਦੇ ਨੇ ਆਪਣੇ ਅੰਦਰੋਂ ਕਹਿੰਦੇ ਉਸ ਰੱਬ ਨੂੰ, ਮਾਲਕ ਨੂੰ ਵੇਖੇਗਾ, ਫਿਰ ਇਹ ਜਗਤ, ਇਹ ਸੰਸਾਰ ਕਹਿੰਦੇ ਨੇ ਤੈਨੂੰ ਸਾਰਾ ਕਹਿੰਦੇ ਨੇ ਆਪਣਾ ਪ੍ਰਤੀਤ ਹੋ ਜਾਵੇਗਾ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।